ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ, ਤੁਹਾਡੇ ਲਈ ਮਨਜਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Punjab 78 TV। ਸਾਡੇ ਵਿੱਚ ਮੌਜੂਦ ਨੇ ਪਵਨਜੀਤ ਸਿੰਘ ਸਿੱਧੂ ਜੀ, ਜਿਨ੍ਹਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਜਿਸ ਤਰ੍ਹਾਂ ਕਿ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਹਲਕਾ ਬੰਗਾ ਦਾ ਸੰਗਠਨ ਇੰਚਾਰਜ ਬਣਾਇਆ ਗਿਆ ਹੈ। ਇਹਨਾਂ ਨੂੰ ਵਧਾਈਆਂ ਦਿੰਦੇ ਹਾਂ। ਪਵਨਜੀਤ ਸਿੱਧੂ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਨੇ ਤੇ ਸਵਾਗਤ ਕਰਦੇ ਤੁਹਾਡਾ। ਕੀ ਕਹੋਗੇ ਇਸ ਮੌਕੇ ਤੇ?
ਪਹਿਲਾਂ ਤਾਂ Punjab 78 TV ਦੇ ਸਰੋਤਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਆਪ ਜੀ ਦਾ ਧੰਨਵਾਦ ਕਰਦਾ ਕਿ ਆਪ ਜੀ ਆਪਣਾ ਵਡਮੁੱਲਾ ਟਾਈਮ ਕੱਢ ਕੇ ਮੈਨੂੰ ਇੱਥੇ ਮਿਲਣ ਆਏ ਆ। ਤੇ ਮੈਂ ਆਪ ਜੀ ਦੇ ਇਸ ਚੈਨਲ ਦੇ ਰਾਹੀਂ ਜਿੱਥੇ ਅੱਜ ਦੀਵਾਲੀ ਦੇ ਮੌਕੇ ਦੇ ਉੱਤੇ ਸਮੂਹ ਲੋਕਾਂ ਨੂੰ ਵਧਾਈ ਦਿੰਦਾ ਹੈ, ਇਹ ਵੀ ਆਸ ਕਰਦਾ ਕਿ ਸਾਰੇ ਜਿਹੜੇ ਹੈਗੇ ਆ, ਅਸੀਂ ਧਰਮਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਹਿੰਦੁਸਤਾਨੀ ਬਣ ਕੇ ਆਪਸ ਦੇ ਵਿੱਚ ਮੇਲ ਮਿਲਾਪ ਵਧਾ ਕੇ ਆਪਾਂ ਇਕਮੁੱਠ ਹੋ ਕੇ ਅੱਗੇ ਵਧਾਂਗੇ ਔਰ ਆਸ ਕਰਾਂਗੇ, ਕਰਦੇ ਹਾਂ ਕਿ ਪਰਮਾਤਮਾ ਸਾਡੇ ਮੁਲਕ ਨੂੰ, ਸਾਡੇ ਪੰਜਾਬ ਨੂੰ ਤਰੱਕੀਆਂ ਬਖਸ਼ੇ, ਕੋਈ ਮੁਸੀਬਤਾਂ ਤੋਂ ਬਚਾ ਕੇ ਰੱਖੇ, ਸਾਰੇ ਲੋਕ ਜਿਹੜੇ ਹੈਗੇ ਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ।
ਸਿੱਧੂ ਸਾਹਿਬ, ਇੱਕ ਅੱਜ ਦੇ ਸਮੇਂ ਦੇ ਵਿੱਚ ਬੜੀ ਜ਼ਰੂਰੀ ਗੱਲ ਬਣ ਚੁੱਕੀ ਹੈ, ਜਿਸ ਤਰ੍ਹਾਂ ਕਿ ਜੇ ਗੱਲ ਕਰੀਏ ਪੋਲੂਸ਼ਨ ਬਹੁਤ ਵੱਧ ਚੁੱਕਾ ਹੈ ਔਰ ਜਿਹੜੇ ਦੀਵਾਲੀ ਦੇ ਤਿਉਹਾਰਾਂ ਦੇ ਵਿੱਚ ਖੁਸ਼ੀਆਂ ਤਾਂ ਮਨਾਈਆਂ ਜਾਂਦੀਆਂ ਨੇ ਔਰ ਜਿੱਦਾਂ ਪਟਾਕੇ ਵਗੈਰਾ ਚਲਾਏ ਜਾਂਦੇ ਨੇ ਔਰ ਜਿਸ ਨਾਲ ਪ੍ਰਦੂਸ਼ਣ ਵੱਧਦਾ, ਕੋਈ ਸੁਨੇਹਾ ਦਿਓਗੇ ਦਰਸ਼ਕਾਂ ਨੂੰ ਬਈ?
ਗੱਲ ਮਨਜਿੰਦਰ ਜੀ ਇਹ ਹੈ ਜੀ ਕਿ ਜਿਹੜੀ ਦੀਵਾਲੀ ਆ, ਇਹ ਰੋਸ਼ਨੀ ਦਾ ਤਿਉਹਾਰ ਹੈ, ਨਾ ਕਿ ਪੋਲੂਸ਼ਨ ਦਾ। ਆਪਾਂ ਹੌਲੀ ਹੌਲੀ ਕਰਦੇ ਖੁਸ਼ੀਆਂ ਦੇ ਵਿੱਚ ਆਪਾਂ ਇੰਨਾ ਕੁ ਗਾਹਾਂ ਵੱਧ ਜਾਂਦੇ ਕਈ ਵਾਰੀ ਕਿ ਇੰਨਾ ਕਰਦੇ ਕਰਦੇ ਪਟਾਕੇ ਵਗੈਰਾ ਚਲਾ ਕੇ ਅਸੀਂ ਵਾਤਾਵਰਨ ਨੂੰ ਬਹੁਤ ਦੂਸ਼ਿਤ ਕਰ ਦਿੰਦੇ ਹਾਂ, ਜਿਹਦੇ ਨਾਲ ਅਸੀਂ ਜਿਹੜਾ ਬਹੁਤ ਜਿਹੜੀਆਂ ਖਤਰਨਾਕ ਬਿਮਾਰੀਆਂ ਦੇ ਵੀ ਸ਼ਿਕਾਰ ਹੁੰਦੇ ਹਾਂ। ਖਾਸ ਕਰਕੇ ਜਿਹੜੇ ਸਾਡੇ ਬਜ਼ੁਰਗ ਹੈ ਜਾਂ ਬਿਮਾਰ ਹੈ, ਉਹਨਾਂ ਦੇ ਲਈ ਕਾਫੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਮੈਂ ਤਾਂ ਇਹੀ ਸੁਨੇਹਾ ਦੇਵਾਂਗਾ ਕਿ ਸਾਨੂੰ ਜਿਹੜੀ ਹੈਗੀ ਹੈ ਇਹ ਰੌਸ਼ਨੀਆਂ ਦੇ ਤਿਉਹਾਰ ਨੂੰ ਰੌਸ਼ਨੀ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਔਰ ਇਹਦੇ ਤੋਂ ਵੱਧ ਕਿ ਸਾਨੂੰ ਵੱਧ ਤੋਂ ਵੱਧ ਬੂਟੇ ਲਾ ਕੇ ਸਾਨੂੰ ਗ੍ਰੀਨ ਜਿਹੜੀ ਹੈ ਨਾ ਦੀਵਾਲੀ ਮਨਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਤਾਂ ਕਿ ਜਿਹੜੇ ਬੂਟੇ ਆ ਉਹਨਾਂ ਦੇ ਨਾਲ ਸਾਡੀ ਜਿਹੜੀ ਹੈ ਹਵਾ ਵੀ ਸ਼ੁੱਧ ਹੁੰਦੀ ਹੈ ਤੇ ਪੋਲੂਸ਼ਨ ਨੂੰ ਵੀ ਕਾਫੀ ਕੰਟਰੋਲ ਹੋ ਜਾਂਦਾ।
ਵੈਸੇ ਤਾਂ ਸਿੱਧੂ ਸਾਹਿਬ, ਜੇ ਗੱਲ ਕੀਤੀ ਜਾਵੇ, ਤੁਹਾਡੇ ਲਈ ਤਾਂ ਦੀਵਾਲੀ ਬੜੀ ਭਾਗਾਂ ਵਾਲੀ ਆਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਿਆ ਕਿ ਤੁਸੀਂ ਪਾਰਟੀ ਦੇ ਵਿੱਚ ਇੱਕ ਵੱਡੀ ਰੁਤਬੇ ਦੇ ਨਾਲ ਕੰਮ ਕਰ ਰਹੇ ਹੋ ਔਰ ਸੰਗਠਨ ਇੰਚਾਰਜ ਵੀ ਤੁਸੀਂ ਬਣੇ ਹੋ। ਇਹ ਕੀ ਅੱਗੋਂ ਜੇ ਗੱਲ ਕਰੀਏ ਇਸ ਮੌਕੇ ਤੇ, ਕੀ ਤੁਹਾਡੀਆਂ ਅੱਗੋਂ ਪਲੈਨਿੰਗਾਂ ਨੇ? ਤੇ ਜੇ ਮੈਂ ਥੋੜ੍ਹੀ ਜਲਦੀ ਦੇ ਵਿੱਚ, ਸਮਝ ਲਓ ਸਮਾਂ ਕਾਫੀ ਹੈ, ਗੱਲ ਕਰਨੀ ਚਾਹੁੰਦਾ ਵੀ 2027 ਦੀਆਂ ਇਲੈਕਸ਼ਨਾਂ ਲਈ ਕੀ ਕੀ ਪਲੈਨਿੰਗਾਂ ਨੇ ਔਰ ਪਾਰਟੀ ਲਈ ਕਿੱਦਾਂ ਕਿੱਦਾਂ ਕੰਮ ਕਰੋਗੇ?
ਮਨਜਿੰਦਰ ਜੀ, ਪਹਿਲਾਂ ਤਾਂ ਮੈਂ ਜਿਹੜਾ ਹੈਗਾ ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰੋੜਾ ਸਾਹਿਬ ਦਾ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਤੇ ਸਿਸੋਦੀਆ ਸਾਹਿਬ ਸਾਡੇ ਜਿਹੜੇ ਇੰਚਾਰਜ ਨੇ ਪੰਜਾਬ ਦੇ, ਕਹਿ ਲਓ, ਔਰ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਜਿਹੜਾ ਇੱਕ ਅਹੁਦਾ ਦਿੱਤਾ। ਔਰ ਮੈਂ ਇਸ ਗੱਲੋਂ ਵੀ ਹੈਰਾਨ ਹੈ ਕਿ ਮੇਰੀ ਇੱਕ ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਕਿ ਮੈਂ ਕੋਈ ਬੰਦੇ ਇੱਧਰ ਉੱਧਰੋਂ ਐਫਰਟਸ ਕਰਦੇ ਆ ਕਿ ਮੈਨੂੰ ਕੋਈ ਅਹੁਦਾ ਮਿਲੇ। ਮੈਂ ਇਸ ਕਰਕੇ ਕਹੂੰਗਾ ਕਿ ਮੈਨੂੰ ਜਿਹੜਾ ਇਹ ਅਹੁਦਾ ਦਿੱਤਾ ਗਿਆ, ਪਾਰਟੀ ਨੇ ਦਿੱਤਾ, ਕਿ ਉਹ ਮੈਂ ਤਾਂ ਨਿਰਸਵਾਰਥ ਹੋ ਕੇ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਮੈਨੂੰ ਪਹਿਲਾਂ ਪਾਰਟੀ ਨੇ ਬਲਾਕ ਪ੍ਰਧਾਨ ਦੀਆਂ ਦਿੱਤੀਆਂ ਸੀਗੀਆਂ, ਮੈਨੂੰ 11 ਪਿੰਡਾਂ ਦਾ ਕੰਮ ਦਿੱਤਾ ਸੀ ਉਹਨਾਂ ਨੇ, ਮੈਂ ਆਪਣੇ 11 ਪਿੰਡਾਂ ਤੱਕ ਸੀਮਤ ਰਹਿ ਕੇ ਕੰਮ ਕੀਤਾ ਔਰ ਆਪਣੇ ਜੋ ਪਾਰਟੀ ਵੱਲੋਂ ਆਦੇਸ਼ ਆਏ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਆ। ਔਰ ਅਸੀਂ ਕਾਫੀ ਵਧੀਆ ਜਿਹੜਾ ਹੈ ਸਾਡੇ ਜਿਹੜੇ ਮੇਰੇ 11 ਪਿੰਡ ਸੀ, ਉਹਨਾਂ ਦਾ ਰਿਸਪਾਂਸ ਵੀ ਬਹੁਤ ਵਧੀਆ ਮਿਲਿਆ ਔਰ ਕਾਫੀ ਅੱਛੇ ਰਿਜ਼ਲਟ ਆਏ ਆ। ਮੈਨੂੰ ਤਾਂ ਇਹ ਲੱਗਦਾ ਕਿ ਜੋ ਕੁਝ ਵੀ ਇਹ ਪਾਰਟੀ ਨੇ ਦਿੱਤਾ, ਉਹ ਮੇਰੀ ਮਿਹਨਤ ਨੂੰ ਦੇਖਦੇ ਹੋਏ ਮੈਨੂੰ ਜਿਹੜੇ ਅਹੁਦਾ ਬਖਸ਼ਿਆ ਤੇ ਮੈਂ ਉਹਦੇ ਲਈ ਬਹੁਤ ਧੰਨਵਾਦੀ ਹਾਂ। ਔਰ ਅਗਲੀ ਗੱਲ ਕਹੀਏ ਕਿ ਜਿੱਥੇ ਮੈਂ ਬਤੌਰ ਬਲਾਕ ਪ੍ਰਧਾਨ ਆਪਣੇ ਪਿੰਡਾਂ ਦੇ ਵਿੱਚ ਵਿਚਰਿਆ ਲੋਕਾਂ ਦੇ ਨਾਲ ਔਰ ਕਾਫੀ ਅੱਛੀ ਸਾਨੂੰ ਉੱਥੋਂ ਰਿਸਪਾਂਸ ਵੀ ਮਿਲਿਆ। ਹੁਣ ਵੀ ਜਿਹੜੇ ਮੈਨੂੰ 132 ਪਿੰਡਾਂ ਦੀ ਜੇ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਜਿਹੜਾ ਹੈਗਾ ਧੜੇਬੰਦੀਆਂ ਦੇ ਵਿੱਚ ਨਾ ਪਹਿਲਾਂ ਪਿਆ ਸੀ, ਨਾ ਮੈਂ ਹੁਣ ਪਿਆ। ਮੇਰਾ ਇੱਕੋ ਹੀ ਇੱਕ ਏਮ ਹੈ ਕਿ ਸਾਨੂੰ ਰਲ ਮਿਲ ਕੇ ਜੇ ਅਸੀਂ ਆਪਣੀ ਪਾਰਟੀ ਦੇ ਲਈ ਵਫਾਦਾਰ ਹੋ ਕੇ ਸਿੰਸੀਅਰਲੀ ਕੰਮ ਕਰੀਏ ਤਾਂ ਅਸੀਂ 2027 ਦੀਆਂ ਚੋਣਾਂ ਦੇ ਵਿੱਚ ਇਹ ਜਿਹੜੀ ਆਪਣੀ ਸੀਟ ਹੈ, ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਦੁਬਾਰਾ ਜਿਹੜਾ ਹੈਗਾ ਆਪਣੀ ਪਾਰਟੀ ਦੇ ਝੋਲੀ ਪਾਵਾਂਗੇ।
ਇੱਕ ਗੱਲ ਹੋਰ ਆਖਰ ਦੇ ਵਿੱਚ ਦੱਸਿਓ ਕਿ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਵਰਕਰਾਂ ਵੱਲੋਂ, ਵਲੰਟੀਅਰਾਂ ਵੱਲੋਂ ਤੁਹਾਡੇ ਇਸ ਸੰਗਠਨ ਇੰਚਾਰਜ ਬਣਨ ਤੇ?
ਸੰਗਠਨ ਦੇ ਇੰਚਾਰਜ ਬਣਨ ਦੇ ਉੱਤੇ ਜੀ ਮੈਨੂੰ ਇਹੋ ਨਹੀਂ ਹੋਇਆ ਕਿ ਕਿਸੇ ਨੇ ਬਹੁਤ ਵਿਰੋਧ ਕੀਤਾ ਹੋਵੇ ਜਾਂ ਕਿ ਕੋਈ ਲੱਗਦਾ ਹੋਵੇ। ਹਾਂ, ਇੰਨਾ ਕੁ ਥੋੜ੍ਹਾ ਜਿਹਾ ਵਿੱਚ ਹੁੰਦਾ ਮਹਿਸੂਸ ਕਿ ਕਈ ਵਾਰੀ ਜਿਹੜੇ ਕਿਸੇ ਬੰਦੇ ਨੂੰ ਲੱਗਦਾ ਹੋਵੇ ਕਿ ਮੇਰੇ ਕੋਲ ਅਹੁਦਾ ਚਲਾ ਗਿਆ ਜਾਂ ਕੀ ਹੈ। ਇੱਕ ਕਿਉਂ ਕੀ ਸੋਚ ਕੇ ਪਾਰਟੀ ਨੇ ਮੈਨੂੰ ਅਹੁਦਾ ਦਿੱਤਾ, ਮੈਂ ਇਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਪਰ ਓਵਰਆਲ ਜਿੰਨਾ ਵੀ ਮੈਨੂੰ ਰਿਸਪਾਂਸ ਮਿਲਿਆ, ਪੋਜ਼ਿਟਿਵ ਮਿਲਿਆ।
ਬਹੁਤ ਧੰਨਵਾਦ ਹੈ ਜੀ। ਸਾਡੇ ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ। ਇਹ ਸਨ ਪਵਨਜੀਤ ਸਿੰਘ ਸਿੱਧੂ ਜੀ, ਜਿਨ੍ਹਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਅਤੇ ਆਪਣੇ ਪਾਰਟੀ ਦੇ ਵਰਕਰਾਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਵਧਾਈਆਂ ਦਿੰਦੇ ਹੋਏ ਦੱਸਿਆ ਕਿ ਜਿਹੜਾ ਇਹਨਾਂ ਨੂੰ ਬੀਇੰਗ ਏ ਹਲਕਾ ਸੰਗਠਨ ਇੰਚਾਰਜ ਦਾ ਅਹੁਦਾ ਮਿਲਿਆ, ਉਹਦੇ ਵਿੱਚ ਇਹ ਆਪਣੀ ਪੂਰੀ ਮਿਹਨਤ ਨਾਲ ਕੰਮ ਕਰਨਗੇ। ਔਰ ਨਾਲ ਇਹਨਾਂ ਨੇ ਦਾਅਵਾ ਕੀਤਾ ਕਿ 2027 ਦੀਆਂ ਇਲੈਕਸ਼ਨਾਂ ਨੂੰ ਜਿੱਤਣ ਲਈ ਇਹਨਾਂ ਦੇ ਵਰਕਰ ਜਿਹੜੇ ਇਹਨਾਂ ਦੇ ਵਲੰਟੀਅਰ ਨੇ ਪੂਰਾ ਸਾਥ ਦੇ ਰਹੇ ਨੇ। ਅਸੀਂ ਵੀ ਇਹਨਾਂ ਨੂੰ ਇੱਕ ਵਾਰੀ ਫੇਰ ਆਪਣੇ Punjab 78 TV ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਦੀਵਾਲੀ ਦੀਆਂ ਵੀ ਵਧਾਈਆਂ ਦਿੰਦੇ ਹਾਂ। ਔਰ ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV.